ਉਹ ਅੱਜ ਮੈਂ ਤੇ ਪੁੱਤਰ ਜੀ ਜਿਹੜਾ ਰੂਮ ਕਲੀਨ ਅਪ ਕਰਾਂਗੇ। See, so much mess in our rooms. ਉਹ ਆ ਦੇਖੋ, ਇਹਨਾਂ ਨੇ ਕੱਪੜਿਆਂ ਦਾ ਨਾਸ ਮਾਰਿਆ ਹੋਇਆ, ਪੂਰਾ ਬੈੱਡ ਨੀਚੇ ਵਿਛਿਆ ਹੋਇਆ। ਸੋ ਇਹ ਰੂਮ ਦਾ ਜਿਹੜਾ ਆਪਾਂ ਪੂਰਾ ਸੈਟਅਪ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ ਆਫਟਰ ਕਲੀਨ ਅਪ, ਹਨਾ? ਠੀਕ ਹੈ ਪੁੱਤਰ ਜੀ, ਡਨ ਡੀਲ, let's start.
ਸੋ ਅਸੀਂ ਕਲੀਨ ਅਪ ਸਟਾਰਟ ਕਰ ਲਈ ਸੀਗੀ। ਮੇਰੇ ਨਾਲ ਮੇਰੇ ਪੁੱਤਰ ਜੀ ਨੇ ਪੂਰੀ ਹੈਲਪ ਕਰਵਾਈ ਹੈਗੀ ਆ। ਕੀ ਕਰੀਏ ਹੁਣ, ਬੱਚੇ ਜਦੋਂ ਘਰ 'ਚ ਹੁੰਦੇ ਆ ਤਾਂ ਮੈਸ ਫੈਲਣਾ ਇੱਕ ਸਿੰਪਲ ਆਮ ਗੱਲ ਹੈਗੀ ਆ, ਕਿਉਂਕਿ ਮੈਂ ਵੀ ਇੰਨੀ ਬਿਜ਼ੀ ਰਹਿੰਦੀ ਆ ਐਜ਼ ਏ ਸਿੰਗਲ ਮਦਰ, ਮੈਨੂੰ ਕੋਲ ਹਰ ਵਕਤ ਇੰਨਾ ਟਾਈਮ ਨਹੀਂ ਹੁੰਦਾ ਕਿ ਮੈਂ ਸਾਰਾ ਦਿਨ ਹਰ ਵਕਤ ਕਲੀਨ ਅਪ ਕਰਦੀ ਰਵਾਂ, ਕਿਉਂਕਿ ਮੈਂ ਦੋ ਇਨਸਾਨਾਂ ਦੇ ਕੰਮ ਕਰਦੀ ਹਾਂ। ਘਰ ਦੇ ਕੰਮ ਦੇ ਨਾਲ ਨਾਲ ਮੈਨੂੰ ਪੈਸੇ ਵੀ ਕਮਾਉਣੇ ਹੁੰਦੇ ਆ ਕਿ ਆਪਣੇ ਘਰ ਦਾ ਖਰਚਾ ਚਲਾਉਣ ਲਈ ਪੂਰੀ ਵਾਹ ਲਾਉਣੀ ਪੈਂਦੀ ਆ, ਪੂਰੀ ਹੱਡ ਤੋੜ ਮਿਹਨਤ ਕਰਨੀ ਪੈਂਦੀ ਆ ਮੈਨੂੰ। ਸੋ ਉਹਦੇ ਨਾਲ ਮੈਂ ਹਰ ਵਕਤ ਕਲੀਨਿੰਗ ਵੱਲ ਧਿਆਨ ਨਹੀਂ ਦੇ ਸਕਦੀ ਕਿ ਮੈਂ ਇੱਕ ਟਿਪੀਕਲ ਹਾਊਸ ਵਾਈਫ ਦੀ ਤਰ੍ਹਾਂ ਘਰ ਦੇ ਕੰਮ ਕਰਦੀ ਰਵਾਂ। ਸੋ ਇਹ ਮੇਰੇ ਲਈ ਪੋਸੀਬਲ ਨਹੀਂ ਹੈਗਾ। ਤਾਂ ਇਸ ਵਿੱਚ ਮੇਰੇ ਬੇਟੇ, ਮੇਰੇ ਪੁੱਤਰ ਜੀ ਮੇਰੀ ਬਹੁਤ ਮਦਦ ਕਰਦੇ ਆ। So doesn't matter, okay, no problem. ਅਗਰ ਦੋ ਤਿੰਨ ਦਿਨ ਘਰ ਰੂਮ 'ਚ ਮੈਸ ਹੈਵੀ ਆ, ਕੋਈ ਮੈਟਰ ਨਹੀਂ ਕਰਦਾ। ਮੈਟਰ ਕੀ ਕਰਦਾ ਹੈਗਾ ਕਿ ਤੁਸੀਂ ਐਨਫ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਹੋ, ਤੁਸੀਂ ਕਿਸੇ ਅੱਗੇ ਹੱਥ ਨਹੀਂ ਅੱਡ ਰਹੇ ਹੈਗੇ, ਹੈ ਨਾ? ਆਪਣੀ ਇੱਕ ਅੱਛੀ ਜਿਹੜੀ ਹੈਗੀ ਮਿਸਾਲ ਕਾਇਮ ਕਰ ਰਹੇ ਹੋ ਆਪਣੇ ਬੱਚਿਆਂ ਦੇ ਸਾਹਮਣੇ, ਹਾਰਡ ਵਰਕਿੰਗ ਮਦਰ ਬਣ ਕੇ, ਨਾ ਕਿ ਇੱਕ ਆਲਸੀ ਮੋਮ, ਜੋ ਕਿ ਕਹਿ ਲਓ ਵੀ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਹੁੰਦੀਆਂ, ਮੈਂ ਸਾਰੀਆਂ ਦੀ ਗੱਲ ਨਹੀਂ ਕਰਦੀ, ਜੋ ਕਿ ਬਹੁਤ ਗਲਤ ਰਸਤੇ 'ਚ ਪੈ ਜਾਂਦੀਆਂ, ਗਲਤ ਤਰੀਕੇ ਨਾਲ ਪੈਸੇ ਕਮਾਉਂਦੀਆਂ ਹੈਗੀਆਂ। ਸੋ ਉਹ ਜਿਹੜਾ ਹੈਗਾ ਸਾਡੇ ਪਰਿਵਾਰ 'ਚ ਦਿਖਦਾ ਆ, ਜਦੋਂ ਸਾਡੇ ਬੱਚੇ ਗਲਤ ਪਾਸੇ ਚਲੇ ਜਾਂਦੇ, ਨਸ਼ਿਆਂ 'ਚ ਪੈ ਜਾਂਦੇ ਆ, ਸਾਡੀ ਇੱਜ਼ਤ ਨਹੀਂ ਕਰਦੇ, ਬਹੁਤ ਸਾਰੀਆਂ ਗੱਲਾਂ। ਸੋ ਮੇਰਾ ਇਹ ਇੱਕ ਸਟਰੋਂਗ ਬਲੀਫ ਆ ਜੋ ਕਿ ਮੈਂ ਬਚਪਨ ਤੋਂ ਮੇਰੇ ਮਨ 'ਚ ਹੈਗਾ ਕਿ ਦਸਾਂ ਨੋਹਾਂ ਦੀ ਕਿਰਤ ਕਮਾਈ ਅਤੇ ਇਮਾਨਦਾਰੀ ਦੀ ਕਮਾਈ ਜਦੋਂ ਤੁਸੀਂ ਖੁਦ ਖਾਂਦੇ ਹੋ ਅਤੇ ਆਪਦੇ ਬੱਚਿਆਂ ਨੂੰ ਖਵਾਉਂਦੇ ਹੋ ਨਾ, ਉਸਦਾ ਅਸਰ ਦਿਖਦਾ ਹੀ ਦਿਖਦਾ ਆ, ਜੋ ਮਰਜ਼ੀ ਹੋ ਜੇ। ਸੋ ਤੁਸੀਂ ਵੀ ਦੇਖ ਸਕਦੇ ਹੋ ਕਿ ਮੇਰੇ ਬੱਚਿਆਂ ਲਈ ਮੈਨੂੰ ਹਰ ਕੋਈ ਰੋਕ ਰੋਕ ਕੇ ਐਪਰੀਸ਼ੀਏਟ ਕਰਦਾ। ਕੋਈ ਜਾਣਦੇ ਵੀ ਨਹੀਂ ਹੋਣਗੇ ਲੋਕ, ਤਾਂ ਵੀ ਮੈਨੂੰ ਖੜ੍ਹਾ ਖੜ੍ਹਾ ਕੇ ਕਹਿੰਦੇ ਆ ਕਿ ਵਾਹ, ਤੁਹਾਡੇ ਬੱਚਿਆਂ ਨੂੰ ਦੇਖ ਕੇ ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ, ਤੁਸੀਂ ਬਹੁਤ ਅੱਛੀ ਪਰਵਰਿਸ਼ ਕੀਤੀ ਆ। ਸੋ ਮੈਂ ਇਸ ਦਾ ਜਿਹੜਾ ਹੈਗਾ ਸਾਰਾ ਸ਼੍ਰੇਅ ਆਪਣੇ ਉੱਤੇ ਨਹੀਂ ਲੈ ਕੇ ਜਾਣਾ ਚਾਹੁੰਦੀ। ਮੈਂ ਚਾਹੁੰਦੀ ਹਾਂ ਮੈਨੂੰ ਮੈਂ ਵਾਹਿਗੁਰੂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨੀ ਹਿੰਮਤ ਬਖਸ਼ੀ ਕਿ ਇੰਨੇ ਔਖੇ ਟਾਈਮ 'ਚ ਵੀ ਇਕੱਲੀ ਨੇ ਮੈਂ ਆਪਣੇ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਪਾਲਿਆ, ਉਹਨਾਂ ਨੂੰ ਆਪਣੀ ਗੁਰਸਿੱਖੀ ਨਾਲ ਜੋੜਿਆ, ਆਪਣੇ ਧਰਮ ਨਾਲ ਜੋੜਿਆ, ਇੱਕ ਅੱਛੇ ਇਨਸਾਨ ਬਣਾਇਆ। ਕਿਉਂਕਿ ਮੇਰਾ ਮੰਨਣਾ ਇਹ ਹੈਗਾ ਕਿ ਇੱਕ ਮਾਂ ਜਿਹੜੀ ਹੈਗੀ ਆ, ਉਹਦੀ ਜ਼ਿੰਮੇਵਾਰੀ ਆ, ਉਹਦੇ ਚਾਹੇ ਦੋ ਬੱਚੇ, ਚਾਹੇ ਚਾਰ, ਚਾਹੇ ਤਿੰਨ ਬੱਚੇ ਆ, ਉਹ ਉਹਦੇ ਬੱਚੇ ਨਹੀਂ, ਉਹਦੀ ਇੱਕ ਰਿਸਪੋਂਸੀਬਿਲਟੀ ਆ, ਇੱਕ ਜ਼ਿੰਮੇਵਾਰੀ ਆ ਕਿ ਉਹਨਾਂ ਨੂੰ ਇੱਕ ਅੱਛੇ ਇਨਸਾਨ ਬਣਾ ਕੇ ਉਹ ਦੁਨੀਆ 'ਚ ਭੇਜੇ, ਨਾ ਕਿ ਉਹ ਇੱਕ ਘਟੀਆ ਇਨਸਾਨ ਜੋ ਕਿ ਔਰਤਾਂ ਦੀ ਇੱਜ਼ਤ ਨਹੀਂ ਕਰਦੇ, ਗਾਲੀ ਗਲੋਚ ਕਰਦੇ, ਆਪਣੀ ਮਾਂ ਦੀ ਰਿਸਪੈਕਟ ਨਹੀਂ ਕਰਦੇ, ਅਤੇ ਦੁਨੀਆ ਲਈ ਵੀ ਉਹ ਲੋਕ ਖਤਰਾ ਹੀ ਹੁੰਦੇ ਆ। ਸੋ ਮੇਰਾ ਇਹੀ ਮਕਸਦ ਸੀਗਾ ਕਿ ਮੈਂ ਆਪਣੇ ਬੱਚਿਆਂ ਨੂੰ ਇੱਕ ਬਹੁਤ ਅੱਛੇ ਇਨਸਾਨ ਬਣਾਵਾਂ, ਤਾਂ ਜੋ ਬੱਲੇ ਬੱਲੇ ਉਹਨਾਂ ਦੀ ਹੋਵੇ ਤੇ ਨਾਲੇ ਮੇਰੀ ਤੇ ਨਾਲੇ ਉਸ ਗੁਰੂ ਦੀ, ਕਿ ਗੁਰ ਗੁਰੂ ਦੇ ਸਿੱਖਾਂ ਕਿ ਉਹ ਬੱਚੇ ਕਮਾਲ ਦੇ ਬੱਚੇ ਆ। ਸੋ ਇਹ ਖੱਟਿਆ ਮੈਂ ਆਪਦੀ ਕਹਿ ਲਓ ਵੀ ਆਪਣੀ ਮਿਹਨਤ ਨਾਲ, ਹੈ ਨਾ। ਸੋ ਅੱਜ ਅਸੀਂ ਜਿਹੜਾ ਹੈਗਾ ਸੋਚਿਆ ਕਿ ਰੂਮ ਕਲੀਨ ਕਰਦੇ, ਰੂਮ ਕਾਫੀ ਵੱਡਾ ਆ। ਸੋ ਅਸੀਂ ਤਿੰਨੋਂ ਜਣੇ ਇਸੇ ਰੂਮ 'ਚ ਸੌਂਦੇ ਹੁੰਦੇ ਆ ਤੇ ਮੈਂ ਆਪਣਾ ਬੈੱਡ ਨੀਚੇ ਵਿਛਾ ਲੈਂਦੀ ਹੁੰਦੀ ਆ। ਬੇਟਿਆਂ ਦੇ ਦੋਨੋਂ ਬੈੱਡ ਜਿਹੜੇ ਹੈਗੇ ਆ ਸਾਹਮਣੇ ਹੈਗੇ ਆ ਤੇ ਇਹ ਆਪਣੇ ਆਪਣੇ ਬੈੱਡ 'ਤੇ ਸੌਂਦੇ ਆ। ਸੋ ਕਈ ਵਾਰੀ ਅਸੀਂ ਸਵਿਚ ਵੀ ਕਰ ਲੈਂਦੇ ਆ, ਵੱਡਾ ਬੇਟਾ ਕਈ ਵਾਰੀ ਨੀਚੇ ਸੌ ਜਾਂਦਾ, ਮੈਂ ਉੱਤੇ ਬੈੱਡ 'ਤੇ ਸੌ ਜਾਂਦੀ ਆ। ਸੋ ਇਹ ਸਾਡੀ ਜਿਹੜੀ ਹੈਗੀ ਆ ਛੋਟੀ ਜਿਹੀ ਦੁਨੀਆ ਹੈਗੀ ਆ। ਮੈਂ ਤੁਹਾਡੇ ਅੱਗੇ ਰਿਕੁਐਸਟ ਕਰੂੰਗੀ ਕਿ ਤੁਸੀਂ ਮੇਰੇ ਇਸ ਚੈਨਲ ਨੂੰ ਸਪੋਰਟ ਕਰਿਓ ਤੇ ਵੱਧ ਚੜ੍ਹ ਕੇ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ, ਤਾਂ ਜੋ ਮੈਨੂੰ ਮੋਟੀਵੇਸ਼ਨ ਬਣੀ ਰਹੇ, ਕਿਉਂਕਿ ਇਹ ਛੋਟੇ ਛੋਟੇ ਹੀ ਸਟੈਪ ਮੇਰੇ ਹੁੰਦੇ ਆ ਜਿਨ੍ਹਾਂ ਵਿੱਚ ਮੈਂ ਬਹੁਤ ਹਾਰਡ ਵਰਕ ਕਰਦੀ ਹਾਂ ਆਪਣੇ ਤੇ ਆਪਣੀ ਫੈਮਿਲੀ ਲਈ, ਕਿ ਉਹਨਾਂ ਨੂੰ, ਮੇਰੇ ਬੱਚਿਆਂ ਨੂੰ ਮੈਂ ਅੱਛਾ ਫਿਊਚਰ ਦੇ ਸਕਾਂ, ਅੱਛਾ ਖਾਣਾ ਪੀਣਾ ਦੇ ਸਕਾਂ। ਸੋ ਇਹ ਚੈਨਲ ਮੈਂ ਖੋਲ੍ਹਿਆ ਸੀਗਾ ਜਸਟ because of memories, ਕਿਉਂਕਿ ਬਹੁਤ ਸਾਰੀਆਂ ਹਨਾ ਫੋਨ ਫਿਲ ਹੋ ਜਾਂਦਾ, ਆਪਣੀ ਮੈਮਰੀਜ਼, ਫੋਟੋ ਪਿਕਚਰ ਜਿਹੜੀਆਂ ਹੈਗੀਆਂ ਡਿਲੀਟ ਹੋ ਜਾਂਦੀਆਂ ਆ। ਸੋ ਜਦੋਂ ਅਸੀਂ ਪਿੱਛੇ ਮੁੜ ਕੇ ਦੇਖਦੇ ਹਾਂ ਤੇ ਜਦੋਂ ਕਦੇ ਵੀ ਅਸੀਂ ਪਿਛਲੀ ਵੀਡੀਓ ਕਦੀ ਦੇਖਦੇ ਹਾਂ, ਸਾਨੂੰ ਇੰਨਾ ਅੱਛਾ ਲੱਗਦਾ ਨਾ, ਬਹੁਤ ਅੱਛਾ ਲੱਗਦਾ। ਸੋ ਇਹ ਇੱਕ ਤਰੀਕਾ ਸੀਗਾ ਮੇਰਾ ਇਸ ਚੈਨਲ ਨੂੰ ਇਸ ਲਈ ਮੈਂ ਖੋਲ੍ਹਿਆ ਸੀ, ਤਾਂ ਜੋ ਮੇਰੇ ਬੱਚਿਆਂ ਦੇ ਨਾਲ ਮੇਰੀ ਹਰ ਇੱਕ ਮੈਮਰੀ ਜਿਹੜੀ ਹੈਗੀ ਆ ਸੇਵ ਹੋ ਜਾਏ ਤੇ ਮੈਂ ਕੋਈ ਵੀ ਚੀਜ਼ ਨੂੰ ਮਿਸ ਨਾ ਕਰਾਂ। ਸੋ ਅਸੀਂ ਇੱਕ ਤੇ ਦੋ ਕਾਰਨਰ ਬਿਲਕੁਲ ਸਾਫ਼ ਕਰ ਲਏ ਆ, ਹੁਣ ਆ ਗਿਆ ਹੈਗਾ ਤੀਜਾ ਕਾਰਨਰ। ਸੋ ਇੱਥੇ ਜਿਹੜਾ ਹੈਗਾ ਹੁਣ ਅਸੀਂ ਕਲੀਨ ਅਪ ਸਟਾਰਟ ਕਰਨ ਲੱਗੇ ਹਾਂ। ਬਹੁਤ ਫਨ ਆਉਂਦਾ ਹੈ ਜਦੋਂ ਤੁਸੀਂ ਆਪਣੇ ਫੈਮਿਲੀ ਦੇ ਨਾਲ ਮਿਲ ਕੇ ਕੰਮ ਕਰਦੇ ਹੋ, ਟਾਈਮ ਸਪੈਂਡ। ਇਹੀ ਤਰੀਕਾ ਹੁੰਦਾ ਦੇਖੋ ਆਪਣੇ ਬੱਚਿਆਂ ਨੂੰ ਆਪਣੇ ਨਾਲ ਇਨਵੋਲਵ ਕਰਨ ਦਾ, ਬਿਜ਼ੀ ਕਰਨ ਦਾ। ਬੱਚੇ ਲਾਈਕ ਕਰਦੇ ਆ, ਸਾਨੂੰ ਲੱਗਦਾ ਨਾ ਵੀ ਨਹੀਂ ਨਹੀਂ ਉਹ ਆਉਂਦੇ ਨਹੀਂ, ਕੰਮ ਨਹੀਂ ਕਰਦੇ, ਸਾਡੀ ਗੱਲ ਨਹੀਂ ਸੁਣਦੇ। ਨਹੀਂ, ਤੁਸੀਂ ਬਸ ਇੱਕ ਵਾਰੀ ਥੋੜ੍ਹਾ ਜਿਹਾ ਜ਼ੋਰ ਲਾ ਕੇ ਉਹਨਾਂ ਨੂੰ ਆਪਣੇ ਨਾਲ ਲਾਉਣਾ ਹੁੰਦਾ ਵੀ ਆ ਜਾਓ ਆ ਜਾਓ ਆਪਾਂ ਕੰਮ ਕਰੀਏ। ਇੱਕ ਵਾਰੀ ਉਹ ਨਾ ਨੁੱਕਰ ਜਿਹੀ ਕਰਦੇ ਆ, ਬਟ ਬਾਅਦ 'ਚ ਉਹ ਖੁਦ ਇੰਟਰਸਟ ਲੈਣ ਲੱਗ ਜਾਂਦੇ ਆ, ਉਹਨਾਂ ਨੂੰ ਖੁਦ ਬਹੁਤ ਵਧੀਆ ਲੱਗਦਾ ਕਿ ਵਾਓ ਇਹ ਹੁਣ ਹੁਣ ਇਹ ਹੋ ਰਿਹਾ, ਹੁਣ ਇੱਦਾਂ ਹੋ ਰਿਹਾ। ਸੋ ਹੁਣ ਮੈਂ ਆਪਣਾ ਜਿਹੜਾ ਬਿਸਤਰਾ ਸੈੱਟ ਕਰਤਾ, ਆਪਣਾ ਬਿਸਤਰਾ ਚੱਕ ਦਿੱਤਾ ਤੇ ਸਾਹਮਣੇ ਜਿਹੜੇ ਹੈਗੇ ਆ ਮੇਰੇ ਵਿੰਡੋਜ਼ 'ਚ ਕਰਟਨ ਜਿਹੜੇ ਟੁੱਟ ਗਏ ਸੀਗੇ, ਮੁੜ ਕੇ ਸਾਡੇ ਤੋਂ ਲੱਗੇ ਨਹੀਂ ਹੈਗੇ, ਪਰ ਅੱਜ ਅਸੀਂ ਫੇਰ ਟਰਾਈ ਕਰ ਰਹੇ ਹਾਂ ਕਿ ਅਸੀਂ ਉਹਦੇ ਕਰਟਨ ਲਗਾ ਦਈਏ, ਕਿਉਂਕਿ ਦਿਨ 'ਚ ਜਦੋਂ ਕਦੇ ਰੈਸਟ ਕਰਨਾ ਹੁੰਦਾ ਤੇ ਧੁੱਪ ਆਉਂਦੀ ਰਹਿੰਦੀ ਹੈ ਉੱਧਰੋਂ। ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਵਿੰਡੋ, ਪੂਰੀ ਵਾਲ ਹੀ ਕਹਿ ਲਓ ਵਿੰਡੋਜ਼ ਹੈਗੀ ਆ, ਤੇ ਪਰ ਮੇਰੇ ਤੋਂ ਇਸ ਵਾਰ ਵੀ ਜਿਹੜੇ ਹੈਗੇ ਆ ਕਰਟਨ ਨਹੀਂ ਲੱਗੇ, ਕਿਉਂਕਿ ਮੈਂ ਡੋਲਰਾਮਾ ਤੋਂ ਲੈ ਕੇ ਆਈ ਸੀ ਜਿਹੜੇ ਉਹ ਸਟਿਕ ਨਹੀਂ ਹੋ ਜਾਂਦੇ ਹੈਗੇ ਵਾਲ ਦੇ ਨਾਲ, ਜਿਹਦੇ ਵਿੱਚ ਮਤਲਬ ਕਿ ਆਪਾਂ ਕੁਛ ਵੀ ਹੈਂਗ ਕਰ ਸਕਦੇ ਹਾਂ। ਸੋ ਉਹ ਛੋਟੇ ਰਹਿ ਗਏ, ਉਹਦੇ 'ਤੇ ਰੋਡ ਜਿਹੜੀ ਹੈਗੀ ਆ ਫਿੱਟ ਨਹੀਂ ਆਈ, ਰੋਡ ਥੋੜ੍ਹੀ ਮੋਟੀ ਸੀਗੀ ਤੇ ਉਹ ਛੋਟੇ ਰਹਿ ਗਏ। ਸੋ ਇਸ ਕਰਕੇ ਇਸ ਵਾਰ ਵੀ ਮੇਰੇ ਕਰਟਨ ਨਹੀਂ ਲੱਗੇ ਤੇ ਹੁਣ ਮੈਂ ਦੇਖਾਂਗੀ ਘਰ 'ਚ ਕੋਈ ਹੋਰ ਰੋਡ ਪਈ ਹੋਈ ਤਾਂ ਮੈਂ ਜ਼ਰੂਰ ਲਗਾ ਕੇ ਕਰਟਨ ਲਗਾ ਦਾਂਗੀ, ਅਦਰਵਾਈਜ਼ ਫਿਰ ਦੇਖੀ ਜਾਓ ਨੇਚਰ ਨੂੰ। ਪਿੱਛੇ ਮੇਰਾ ਬੈਕਯਾਰਡ ਹੈ ਬਹੁਤ ਸੋਹਣਾ, ਕੋਈ ਐਡੀ ਗੱਲ ਨਹੀਂ ਹੈਗੀ, ਮੈਨੂੰ ਇੰਨਾ ਔਖਾ ਵੀ ਨਹੀਂ ਲੱਗਦਾ, ਬਟ ਐਨੀਵੇਜ਼ ਮੈਨੂੰ ਸੀਗਾ ਕਿ ਕਰਟਨ ਹੈਗੇ ਆ, ਪਰਦੇ ਹੈ ਆ, ਤਾਂ ਕਿਉਂ ਨਾ ਲਗਾ ਦਿੱਤੇ ਜਾਣ, ਹੈ ਨਾ।
ਪਰ ਮੇਰੀ ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਵੀ ਮੇਰੇ ਪਰਦੇ ਜਿਹੜੇ ਹੈ ਮੈਂ ਨਹੀਂ ਲਗਾ ਪਾਈ। ਇਹਨਾਂ ਸਿਚੁਏਸ਼ਨ 'ਚ ਆ ਕੇ ਆਪਾਂ ਨੂੰ ਲੱਗਦਾ ਕਿ ਇਹ ਕੋਈ ਜਿਹੜਾ ਹੈਗਾ ਮਰਦ ਵੀ ਆਪਣੇ ਘਰ 'ਚ ਹੋਣਾ ਚਾਹੀਦਾ ਆ, ਕਿਉਂਕਿ ਜਦੋਂ ਅਸੀਂ ਹਰ ਕੰਮ ਨਾ ਇੱਕ ਔਰਤ ਇਕੱਲੀ ਕਰ ਸਕਦੀ ਆ, ਹਰ ਇੱਕ ਕੰਮ ਨਾ ਕੋਈ ਬੰਦਾ ਇਕੱਲਾ ਕਰ ਸਕਦਾ। ਬੰਦੇ ਨੂੰ ਔਰਤ ਦੀ, ਔਰਤ ਨੂੰ ਬੰਦੇ ਦੀ, ਇੱਕ ਦੂਜੇ ਦੀ ਲੋੜ ਪੈਂਦੀ ਹੀ ਪੈਂਦੀ ਆ। ਬਟ ਮੋਸਟਲੀ ਜਿਹੜੀ ਹੈਗੀ ਆ ਵੂਮਨ ਸਭ ਕੁਛ ਹੈਂਡਲ ਕਰ ਹੀ ਲੈਂਦੀਆਂ, ਕਿਉਂਕਿ ਔਰਤ ਜਿਹੜੀ ਹੈਗੀ ਆ ਘਰ ਵੀ ਸੰਭਾਲ ਲੈਂਦੀ ਆ ਅਤੇ ਪੈਸਾ ਵੀ ਕਮਾ ਲੈਂਦੀ ਆ, ਬੱਚੇ ਵੀ ਸੰਭਾਲ ਲੈਂਦੀ ਆ, ਕਿਚਨ ਵੀ ਕਰ ਲੈਂਦੀ ਆ। ਬਟ ਅਗਰ ਇੱਕ ਬੰਦਾ ਇਕੱਲਾ ਰਹਿ ਜਾਵੇ, ਉਸ ਲਈ ਇਹ ਸਾਰਾ ਕੁਛ ਕਰਨਾ ਬਹੁਤ ਮੁਸ਼ਕਿਲ ਹੁੰਦਾ। ਉਸ ਉਹ ਸਿਰਫ ਬਾਹਰ ਦੇ ਹੀ ਕੰਮ ਜਿਹੜੇ ਹੈਗੇ ਕਰ ਸਕਦਾ, ਪੈਸਾ ਕਮਾਉਣ ਦੇ, ਘਰ ਸੰਭਾਲਣਾ, ਬੱਚਾ ਸੰਭਾਲਣਾ ਉਹਦੇ ਲਈ ਬਹੁਤ ਮੁਸ਼ਕਿਲ ਹੋ ਜਾਂਦਾ ਆ। ਸੋ ਮੇਰੀ ਤਾਂ ਇਹੀ ਦੁਆ ਰਹੂਗੀ ਕਿ ਕਦੇ ਕਿਸੇ ਦਾ ਘਰ ਨਾ ਟੁੱਟੇ, ਕਿਉਂਕਿ ਘਰ ਟੁੱਟਣ ਨਾਲ ਸਭ ਕੁਛ ਟੁੱਟ ਜਾਂਦਾ ਆ, ਤੁਹਾਡੇ ਬੱਚੇ ਵਿਖਰ ਜਾਂਦੇ ਆ। ਇਸੇ ਕਰਕੇ ਮੇਰੇ ਦੋ ਬੇਟੇ ਆ, ਸੋ ਮੈਂ ਉਹਨਾਂ ਨੂੰ ਇੱਕ ਇਹੋ ਜਿਹੇ ਇਨਸਾਨ ਬਣਾਉਣਾ ਚਾਹੁੰਦੀ ਹਾਂ ਕਿ ਕਦੇ ਉਹ ਜ਼ਿੰਦਗੀ 'ਚ ਉਹ ਗਲਤੀਆਂ ਨਾ ਕਰਨ ਜੋ ਅੱਜ ਕੱਲ੍ਹ ਮੁੰਡੇ ਕਰਦੇ ਆ। ਰਿਸਪੈਕਟ, ਰਿਸਪੈਕਟ ਸਭ ਤੋਂ ਵੱਡੀ ਚੀਜ਼ ਹੁੰਦੀ ਆ ਤੁਹਾਡੇ ਰਿਸ਼ਤੇ 'ਚ। ਤੁਸੀਂ ਜਿੰਨਾ ਮਰਜ਼ੀ ਪਿਆਰ ਤਾਂ ਕਹਿੰਦੇ ਆ ਨਾ ਘੱਟ ਹੋ ਜਾਂਦਾ, ਕਦੇ ਵੱਧ ਹੋ ਜਾਂਦਾ, ਪਿਆਰ ਦਾ ਕੋਈ ਮਸਲਾ ਨਹੀਂ। ਪਿਆਰ ਤਾਂ ਬੰਦੇ ਦੇ ਮੂਡ 'ਤੇ ਹੁੰਦਾ, ਕਦੇ ਨਹੀਂ ਦਿਲ ਕਰ ਰਿਹਾ ਬਹੁਤੀ ਗੱਲ ਕਰਨ ਨੂੰ ਨਹੀਂ ਸੀ, ਬਟ ਜਿਹੜੀ ਇੱਜ਼ਤ ਹੁੰਦੀ ਹੈ ਨਾ ਸਾਡੇ ਅੰਦਰ ਕਿਸੇ ਨੂੰ ਲੈ ਕੇ, ਉਹ ਇੱਜ਼ਤ ਕਦੇ ਵੀ ਘੱਟ ਨਹੀਂ ਹੁੰਦੀ। ਜੇ ਅਸੀਂ ਕਿਸੇ ਇਨਸਾਨ ਦੀ ਇੱਜ਼ਤ ਕਰਦੇ ਹਾਂ, ਇੱਜ਼ਤ ਕਦੇ ਵੀ ਘੱਟ ਨਹੀਂ ਹੁੰਦੀ। ਸੋ ਇਹ ਮੇਰਾ ਸਟਰੋਂਗ ਬਲੀਫ ਆ। ਮੈਂ ਚਾਹੁੰਦੀ ਹਾਂ ਕਿ ਆਪਣੇ ਰਿਸ਼ਤੇ ਵਿੱਚ ਇੱਜ਼ਤ ਇੰਨੀ ਬਣਾ ਕੇ ਰੱਖੋ ਨਾ, ਇੰਨੀ ਬਣਾ ਕੇ ਰੱਖੋ ਕਿ ਆਪਦੇ ਪਾਰਟਨਰ ਨੂੰ ਤੁਸੀਂ ਇਹ ਕਹੋ ਵੀ ਉਹ ਜਿਵੇਂ ਇੱਕ ਰੱਬ ਦੇ ਦਰਜਾ ਰੱਖਦਾ ਆ। ਫਿਰ ਤੁਹਾਡੇ ਕਦੇ ਵੀ ਕਲੈਸ਼ ਨਹੀਂ ਪੈਣਗੇ, ਕਦੇ ਲੜਾਈਆਂ ਨਹੀਂ ਹੋਣਗੀਆਂ, ਕਿਉਂਕਿ ਤੁਸੀਂ ਤੁਹਾਡੀ ਈਗੋ ਹੁੰਦੀ ਆ, ਈਗੋ ਕਰਕੇ ਜਿਹੜਾ ਹੈਗਾ ਅਸੀਂ ਇੱਕ ਦੂਜੇ ਦੀ ਡਿਸਰਿਸਪੈਕਟ ਕਰਦੇ ਹਾਂ, ਇੱਕ ਦੂਜੇ ਨੂੰ ਨੀਵਾਂ ਦਿਖਾਉਂਦੇ ਆ, ਹੈ ਨਾ। ਜਦੋਂ ਅਸੀਂ ਇੱਕ ਦੂਜੇ ਨੂੰ ਨੀਵਾਂ ਸੁੱਟਣ 'ਤੇ ਆ ਜਾਈਏ ਨਾ, ਫਿਰ ਉਸ ਰਿਸ਼ਤੇ ਨੂੰ ਗਿਰੇ ਹੋਏ ਨਹੀਂ, ਗਿਰੇ ਹੋਏ ਰਿਸ਼ਤੇ ਨੂੰ ਕੋਈ ਰੱਬ ਵੀ ਨਹੀਂ ਚੱਕ ਸਕਦਾ ਕਿ, ਹੈ ਨਾ। ਸੋ ਰਿਸਪੈਕਟ ਬਹੁਤ ਜ਼ਰੂਰੀ ਆ। ਇਹ ਨਹੀਂ ਹੈ ਕਿ ਤੁਸੀਂ ਇੱਕ ਔਰਤ ਆ ਤਾਂ ਘਰ ਦਾ ਕੰਮ ਕਰਦੀ ਆ ਅਤੇ ਉਹਦੀ ਕੋਈ ਵੈਲਿਊ ਨਹੀਂ ਹੈਗੀ। ਉਸਦੀ ਬਹੁਤ ਵੈਲਿਊ ਹੁੰਦੀ ਆ ਜੇ ਤੁਸੀਂ ਕਰੋ ਤਾਂ, ਕਿਉਂਕਿ ਉਹ ਤੁਹਾਨੂੰ ਬੱਚੇ ਪੈਦਾ ਕਰਕੇ ਦਿੰਦੀ ਆ, ਹੈ ਨਾ, ਤੁਹਾਡਾ ਘਰ ਸੰਭਾਲਦੀ ਆ, ਤੁਹਾਨੂੰ ਆਉਂਦਿਆਂ ਨੂੰ ਖਾਣਾ ਦਿੰਦੀ ਆ, ਜਾਂਦਿਆਂ ਦੀ ਕੇਅਰ ਕਰਦੀ ਆ, ਕੱਪੜੇ ਧੋਣੇ, ਭਾਂਡੇ ਮਾਂਜਣੇ, ਕਿਚਨ, ਹਰ ਇੱਕ ਕੰਮ, ਸਾਰੇ ਕੰਮ ਕਰਦੀ ਆ। ਘਰ ਦੇ ਕੰਮ ਕਰਨ ਦੇ ਨਾਲ ਨਾਲ ਉਹ ਬਾਹਰ ਦੇ ਕੰਮ ਵੀ ਕਰਦੀ ਆ, ਪੈਸੇ ਵੀ ਕਮਾਉਂਦੀ ਆ, ਹੈ ਨਾ। ਸੋ ਘੱਟੋ ਘੱਟ ਹੋਰ ਨਹੀਂ ਕੁਛ, ਤੁਸੀਂ ਉਹਦੀ ਇੱਜ਼ਤ ਜੇ ਕਰੋਗੇ ਨਾ, ਪਿਆਰ ਨਾਲ ਡੀਲ ਕਰੋਗੇ, ਚਲੋ ਜੇ ਉਹਨੂੰ ਕਦੇ ਗੁੱਸਾ ਆ ਵੀ ਗਿਆ ਤਾਂ ਤੁਸੀਂ ਉਸਨੂੰ ਰਿਸਪੈਕਟ ਨਾਲ, ਪਿਆਰ ਨਾਲ ਟਰੀਟ ਕਰੋਗੇ ਤਾਂ ਉਹ ਇੱਕ ਮਿੰਟ 'ਚ ਸਭ ਕੁਛ ਭੁੱਲ ਜਾਂਦੀ ਆ ਅਤੇ ਫਿਰ ਉੱਦਾਂ ਦੀ ਹੀ ਹੋ ਜਾਂਦੀ ਆ। ਪਰ ਜਦੋਂ ਅਸੀਂ ਕੰਟੀਨਿਊ ਕੰਟੀਨਿਊ ਉਸਨੂੰ ਨੀਵਾਂ ਬੋਲੀਏ, ਗਾਲੀ ਗਲੋਚ ਕਰੀਏ, ਉਸਨੂੰ ਕੁੱਤੀ ਤੱਕ ਕਹਿ ਦਈਏ, ਹੈ ਨਾ, ਉਸਨੂੰ ਬਹੁਤ ਗਲਤ ਸ਼ਬਦਾਂ ਨਾਲ ਉਹਦਾ ਉਹਨੂੰ ਸੰਬੋਧਨ ਕਰੀਏ, ਉਸਨੂੰ ਉਹਨਾਂ ਦੇ ਬੱਚਿਆਂ ਸਾਹਮਣੇ ਉਹਦੀ ਡਿਸਰਿਸਪੈਕਟ ਕਰੀਏ, ਉਹਦੇ ਥੱਪੜ ਮਾਰੀਏ, ਉਹਦੀ ਮਾਰ ਕੁੱਟ ਕਰੀਏ ਘਰ ਦੇ ਵਿੱਚ, ਫਿਰ ਉਹ ਰਿਸ਼ਤਾ ਤੁਸੀਂ ਕਿਵੇਂ ਸੋਚ ਸਕਦੇ ਹੋ ਕਿ ਤੁਹਾਡੇ ਨਾਲ ਉਹ ਰਿਸ਼ਤਾ ਸਾਰੀ ਉਮਰ ਬਣਿਆ ਰਹੂਗਾ? ਨਹੀਂ ਬਣਿਆ ਰਹਿ ਸਕਦਾ। ਫਿਰ ਅਕਸਰ ਲੋਕ ਕੀ ਕਰਦੇ ਆ, ਬਾਅਦ 'ਚ ਡਰਾਵੇ ਦਿੰਦੇ ਆ, ਔਰਤ ਦੇ ਕਰੈਕਟਰ 'ਤੇ ਉਂਗਲੀਆਂ ਉਠਾਉਂਦੇ ਆ। ਉਹਨਾਂ ਕੋਲ ਹੋਰ ਜਦੋਂ ਕੋਈ ਸਾਧਨ ਨਹੀਂ ਬਚਦਾ, ਜਦੋਂ ਔਰਤ ਡਿਸੀਜ਼ਨ ਲੈਂਦੀ ਆ, ਫਿਰ ਉਸਦੇ ਕਰੈਕਟਰ 'ਤੇ ਉਂਗਲੀਆਂ ਉਠਾਈਆਂ ਜਾਂਦੀਆਂ, ਉਹਨੂੰ ਕਰੈਕਟਰਲੈਸ ਕਿਹਾ ਜਾਂਦਾ।
ਸੋ ਇਹੀ ਅਕਸਰ ਮੋਸਟਲੀ ਨੜਿੰਨਵੇਂ ਪਰਸੈਂਟ ਲੋਕ ਜਿਹੜੇ ਹੈਗੇ ਆ ਕਰਦੇ ਆ। ਸੋ ਇਹ ਗਲਤੀਆਂ ਕਦੇ ਨਾ ਕਰੋ। ਸੋ ਮੈਂ ਚਾਹ ਆਪਣੇ ਬੱਚਿਆਂ ਨੂੰ ਇੰਨਾ ਜ਼ਿਆਦਾ ਮਤਲਬ ਕਿ ਕਿ ਕੋਸ਼ਿਸ਼ ਕਰਦੀ ਹਾਂ ਕਿ ਉਹਨਾਂ ਨੂੰ ਇਹੋ ਜਿਹੇ ਇਨਸਾਨ ਬਣਾਵਾਂ ਕਿ ਉਹਨਾਂ ਦੇ ਆਉਣ ਵਾਲੀ ਜੀਵਨ ਸਾਥੀ ਜਿਹੜੇ ਉਹਨਾਂ ਦੇ ਵਾਈਫ ਹੋਣਗੀਆਂ, ਉਹ ਕਹਿਣ ਕਿ ਵਾਹ ਤੁਹਾਡੀ ਮਾਂ ਨੇ ਵਾਹ ਕਿਆ ਤਰ ਕਿਆ ਪਰਵਰਿਸ਼ ਕੀਤੀ ਆ ਤੁਹਾਡੀ, ਹੈ ਨਾ। ਮੈਂ ਉਹਨਾਂ ਨੂੰ ਇਹੀ ਸਿਖਾਉਂਦੀ ਹਾਂ, ਮੈਂ ਕਿਹਾ ਜਿੰਨਾ ਮਰਜ਼ੀ ਗੁੱਸਾ ਕਰਦੀ ਹੋਵੇ ਕੁੜੀ, ਉਹਨੂੰ ਪਿਆਰ ਨਾਲ ਜੇ ਤੁਸੀਂ ਡੀਲ ਕਰੋਗੇ ਨਾ, ਇੱਕ ਮਿੰਟ 'ਚ ਠੰਡਾ ਹੋ ਜਾਣਾ, ਹੈ ਨਾ। ਸੋ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਆਪਣੇ ਪਾਰਟਨਰ ਨੂੰ ਰੱਖਦੇ ਹੋ। ਸੋ ਸੌਰੀ, ਤੁਸੀਂ ਕਹਿਣਾ ਕਿ ਰੂਮ ਕਲੀਨ ਅਪ ਕਰਦੇ ਕਰਦੇ ਇਹ ਸਾਨੂੰ ਲਾਈਫ ਦੇ ਲੈਸਨ ਦੇਣ ਲੱਗ ਪਈ ਆ। ਵੈਸੇ ਹੀ ਮੇਰੇ ਦਿਲ 'ਚ ਖਿਆਲ ਆ ਗਿਆ ਕਿ ਮੈਂ ਥੋੜ੍ਹੇ ਜਿਹੇ ਆਪਣੇ ਵਿਚਾਰ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਾਂ, ਤਾਂ ਜੋ ਜਿਹੜੇ ਸਾਡੇ ਘਰ 'ਚ ਸਾਡੇ ਬੱਚੇ ਆ, ਦੋ, ਤਿੰਨ, ਚਾਰ, ਪੰਜ ਜਿੰਨੇ ਵੀ ਹੈਗੇ ਆ, ਉਹ ਇੱਕ ਸਾਡੀ ਇੰਨੇ ਇੰਨੇ ਵੀ ਆਪਣੇ ਘਰ ਦੇ ਬੱਚਿਆਂ ਨੂੰ ਅੱਛੀ ਪਰਵਰਿਸ਼ ਦੇ ਕੇ ਅਸੀਂ ਇਸ ਸੁਧਾਰਨਾ ਕੋਸ਼ਿਸ਼ ਕਰ ਲਈਏ, ਸ਼ੁਰੂ ਕਰਨਾ ਸ਼ੁਰੂ ਕਰ ਦਈਏ, ਤਾਂ ਅਸੀਂ ਇੱਕ ਬਹੁਤ ਹੀ ਵਧੀਆ ਸਮਾਜ ਜਿਹੜਾ ਹੈਗਾ ਸਿਰਜਣਾ ਕਰ ਸਕਦੇ ਹਾਂ, ਸਮਾਜ ਦੀ ਬਹੁਤ ਅੱਛੇ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਜੇ ਕੁੜੀਆਂ ਸਾਡੇ ਘਰ 'ਚ ਹੈਗੀਆਂ, ਕੁੜੀਆਂ ਨੂੰ ਵੀ ਅਸੀਂ ਇੱਦਾਂ ਹੀ ਪਰਵਰਿਸ਼ ਕਰਨੀ ਹੈ, ਬਹੁਤ ਵਧੀਆ ਉਹਨਾਂ ਨੂੰ ਸਿਖਾਉਣਾ। ਸਭ ਤੋਂ ਪਹਿਲਾਂ ਸਾਰੀ ਗੱਲਾਂ ਦੇ ਨਾਲ ਨਾਲ ਉਹਨਾਂ ਨੂੰ ਇਹ ਗੱਲ ਜ਼ਰੂਰ ਕਹਿਣੀ ਆ ਕਿ ਜੇ ਇਹ ਗੱਲ ਉਹਨਾਂ ਨੂੰ ਜ਼ਰੂਰ ਕਹਿਣੀ ਹੈ ਕਿ ਆਪਣੇ ਖਿਲਾਫ ਕਦੇ ਵੀ ਤੁਸੀਂ ਗਲਤ ਗੱਲਾਂ ਨੂੰ ਜਿਹੜਾ ਨਹੀਂ ਸਹਿਣ ਕਰਨਾ। ਜਦੋਂ ਅਸੀਂ ਗਲਤ ਗੱਲਾਂ ਨੂੰ ਸਹਿਣ ਕਰਨਾ ਸ਼ੁਰੂ ਕਰਦੇ ਹਾਂ ਨਾ, ਉੱਥੇ ਹੀ ਸਾਡਾ ਜਿਹੜੀ ਹੈਗੀ ਆ ਪਤਨ ਸ਼ੁਰੂ ਹੋ ਜਾਂਦਾ ਆ, ਕਿਉਂਕਿ ਅਸੀਂ ਗਲਤ ਗੱਲ ਨੂੰ ਜਦੋਂ ਸਹਿ ਲੈਂਦੇ ਆ ਨਾ, ਤਾਂ ਅਗਲੇ ਬੰਦੇ ਨੂੰ ਇਹ ਹੋ ਜਾਂਦਾ ਕਿ ਇਹ ਇਹਦੀ ਇੰਨੀ ਸਹਿ ਮਤਲਬ ਕਿ ਸ਼ਕਤੀ ਹੈਗੀ ਹੈ, ਇਹ ਸਹਿ ਸਕਦੀ ਹੈ, ਤੁਸੀਂ ਜੋ ਮਰਜ਼ੀ ਕਹਿ ਲਓ, ਤਾਂ ਉੱਥੇ ਹੀ ਗੱਲਾਂ ਹੋ ਜਾਂਦੀਆਂ। ਪਹਿਲਾ ਸਟੋਪ ਦੇਣਾ ਬਹੁਤ ਜ਼ਰੂਰੀ ਹੁੰਦਾ ਆ। ਸੋ ਮੇਰੀ ਵੀਡੀਓ ਵਿੱਚ ਇਹ ਸਭ ਕੁਛ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ, ਜੋ ਮੈਨੂੰ ਜਿੰਨੀ ਨੌਲੇਜ ਹੈਗੀ ਮੈਂ ਦੱਸਦੀ ਰਹੂੰਗੀ। ਸੋ ਤੁਸੀਂ ਦੇਖ ਸਕਦੇ ਹੋ ਇਹ ਕਾਰਨਰ ਕਿੰਨਾ ਵਧੀਆ, ਕਿੰਨਾ ਸੋਹਣਾ ਤੇ ਬਿਲਕੁਲ ਕਲੀਨ ਹੋ ਗਿਆ, ਟਾਈਡੀ ਅਪ ਕੀਤਾ ਹੋਇਆ ਰੂਮ, ਘਰ ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਵਾਈਬ੍ਰੇਸ਼ਨ ਆਉਂਦੀ ਆ। ਅਕਸਰ ਅਸੀਂ ਕਰਦੇ ਰਹਿੰਦੇ ਦੂਜੇ ਤੀਜੇ ਦਿਨ ਬਾਅਦ, ਪਰ ਮੈਂ ਫਿਰ ਵੀ ਫੈਲ ਹੀ ਜਾਂਦਾ। ਦੇਖੋ ਕਿੰਨਾ ਪਿਆਰਾ ਰੂਮ ਜਿਹੜਾ ਹੈਗਾ ਲੱਗਦਾ ਪਿਆ, ਕਿੰਨਾ ਬਿਊਟੀਫੁਲ, ਸਾਫ਼, ਬਿਲਕੁਲ ਨਾਈਸ। ਰੂਮ ਦੇ ਵਿੱਚ ਹੀ ਮੈਂ ਆਫਿਸ ਬਣਾ ਰੱਖਿਆ ਇਸ ਕਾਰਨਰ ਤੇ, ਇਹ ਬਾਬਾ ਜੀ ਦੀ ਫੋਟੋ ਲਗਾ ਰੱਖੀ ਆ, ਤੋਂ ਬੇਟਾ ਜੀ ਜਿਹੜੇ ਹੈਗੇ ਬਲੂਨ ਨਾਲ ਖੇਡ ਰਹੇ ਆ ਤੇ ਬਹੁਤ ਵਧੀਆ ਮਾਹੌਲ ਹੋ ਗਿਆ ਹੁਣ।
ਸੋ ਇਹ ਮੇਰਾ ਬੈਕਯਾਰਡ ਤੋਂ ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੇਰੇ ਰੂਮ ਤੋਂ ਬਾਹਰ ਬਾਲਕਨੀ ਤੋਂ ਬਹੁਤ ਪਿਆਰਾ ਵਿਊ ਹੈਗਾ। ਲੇਕ ਹੈਗੀ ਹੈ ਛੋਟੀ ਜੀ ਤੇ ਪਿੱਛੇ ਸਾਰਾ ਜੰਗਲ ਹੀ ਜੰਗਲ ਹੈ, ਬਹੁਤ ਵਧੀਆ ਫੋਰੈਸਟ, ਇੰਨਾ ਪਿਆਰਾ। ਤੁਸੀਂ ਦੇਖ ਸਕਦੇ ਹੋ ਫੌਗੀ ਸਨੋਈ ਡੇ ਹੈਗਾ। ਆਮ ਸੋ ਬਲੈਸਡ। ਪਰਮਾਤਮਾ ਜੀ ਦਾ ਬਹੁਤ ਬਹੁਤ ਧੰਨਵਾਦ ਹਰ ਇੱਕ ਚੀਜ਼ ਲਈ, ਹਰ ਇੱਕ ਖੁਸ਼ੀ ਲਈ, ਹਰ ਇੱਕ ਚੀਜ਼ ਲਈ, ਇਸ ਰੂਮ ਲਈ, ਇਸ ਬਾਲਕਨੀ ਲਈ, ਇਸ ਲਾਈਫ ਲਈ, ਇਹਨਾਂ ਪਿਆਰੇ ਪਿਆਰੇ ਬੱਚਿਆਂ ਲਈ, ਹਰ ਇੱਕ ਚੀਜ਼ ਲਈ। ਤੁਸੀਂ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਮੌਸਮ ਹੈਗਾ ਤੇ ਇਹ ਹੈਗਾ ਮੇਰੀ ਬਾਲਕਨੀ। ਸੋ ਇਹਦੇ ਨਾਲ ਮੈਂ ਆਪਣਾ ਵਲੌਗ ਐਂਡ ਕਰਦੀ ਹਾਂ। ਤੁਸੀਂ ਪਲੀਜ਼ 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 ਸਬਸਕ੍ਰਾਈਬ ਕਰਿਓ, ਫੋਲੋ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਮੇਰੇ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰਿਓ। ਮੇਰਾ ਇੱਕ ਤਰ੍ਹਾਂ ਨਾਲ ਮੈਂ ਨਵਾਂ ਹੀ ਬਣਾਇਆ ਤਾਂ ਬਹੁਤ ਦੇਰ ਦਾ ਹੈ ਚੈਨਲ, ਪਰ ਮੈਂ ਹੁਣ ਇਸ 'ਤੇ ਕੰਟੀਨਿਊ ਵਰਕ ਕਰੂੰਗੀ ਐਵਰੀ ਡੇ। ਮੋਸਟਲੀ ਤੁਹਾਨੂੰ ਮੇਰੀ ਹਰ ਇੱਕ ਵੀਡੀਓ ਦੇਖਣ ਨੂੰ ਮਿਲੂਗੀ। Thank you, ਧੰਨਵਾਦ, ਬਾਏ।